ਕੋਲੀ ਪਰਿਵਾਰ ਅਜੀਤ ਪਾਲ ਨਾਲ ਥੋੜੇ ਸਮੇਂ ਦੀ ਬਹੁਤ ਪਿਆਰ ਹੋ ਗਿਆ। ਤੋਂ ਜੀਪਾਲ ਸਿੰਘ ਹੋਰਾਂ ਦੇ ਉਨੀ ਸਾਹਿਬ ਦੇ ਸਤਾਰੂ ਪਿਤਾ ਜੀ ਦਾ ਸੁਜੀਤ ਸਿੰਘ ਕੋਲੀ ਸਾਹਿਬ ਦਾ ਮੰਤਰੀ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਤਰ ਹੋਏ। ਪਰਿਵਾਰਿਕ ਮੈਂਬਰ ਸਹਿਬਾਨ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਹਿਬਾਨ ਸਾਡੇ ਸਾਥੀ ਐਮਐਲਏ ਸਹਿਬਾਨ ਔਰ ਡਾਕਟਰ ਗੁਰਪ੍ਰੀਤ ਜੀ ਜਿਹੜੇ ਕੇ ਮਾਝੂ ਮੁੱਖ ਮੰਤਰੀ ਜੀ ਦੇ ਧਰਮ ਪਤਨੀ ਨੇ ਵਰਕਵਕ ਸੰਪਰਦਾ ਦਵਾਇਆ ਹੋਇਆ ਧਾਰਮਿਕ ਸਥਿਤੀ ਦਾ ਮੈਂ ਆਪ ਸਭ ਦੇ ਨਾਲ ਗੁਰੂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰ ਰਿਹਾ ਧੁਰਗੀ ਬਾਣੀ ਗੁਰਬਾਣੀ ਦਾ ਪਾਠ ਹੋਵੇ ਕਥਾ ਕੀਰਤਨ ਅਰਦਾਸ ਹੋਵੇ ਕਰਨ ਵਾਲੀ ਗੱਲ ਕੋਈ ਰਹਿ ਨਹੀਂ ਜਾਂਦੀ ਜੇ ਕੋਈ ਮੇਰੇ ਵਰਗਾ ਕੋਈ ਗੱਲ ਕਰਨ ਦੀ ਕੋਸ਼ਿਸ਼ ਵੀ ਕਰਦਾ ਤਾਂ ਸੂਝੂ ਬੀਜਾ ਦਾ ਕੌਣ ਦੀ ਗੱਲ ਹੈ ਲੇਕਿਨ ਜਿਸ ਸ਼ਖੀਅਤ ਨੇ ਐਡੀ ਮਹਾਨ ਤਰੀਕੇ ਦੇ ਨਾਲ ਇੱਕ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਕੀਤਾ ਹੋਵੇ ਇਹ ਬੱਚਿਆਂ ਨੂੰ ਗੁਰੂ ਦੇ ਲਾਗ ਲਾਇਆ ਹੋਵੇ ਵਧੀਆ ਤਰਬੀਅਤ ਦਿੱਤੀ ਹੋਵੇ ਬਹੁਤ ਵਧੀਆ ਫਾਇਦਾ ਪਾਇਦਾ ਹੋਵੇ ਉਹਨਾਂ ਸਿੱਖੀਆਂ ਦੇ ਮੁਤਲਕ ਇਹ ਜੀ ਦੋ ਗੱਲਾਂ ਗੁਰੂ ਦੇ ਚਰਨਾਂ ਚ ਕਰਕੇ ਕਹ ਜੀ ਗੁਰੂ ਸਾਹਿਬ ਦਾ ਆਪਣਾ ਫਰਮਾਨ ਬਾਬਾਣੀਆਂ ਕਹਾਣੀਆਂ ਪੁਤ ਸਬੁਤ ਕਰੇ ਸੋ ਅੱਜ ਦੇਖੋ ਜਾਣਾ ਸਭ ਨੇ ਲੇਕਿਨ ਉਹਦੀ ਕਮਾਈ ਕੀ ਹੈ ਇਹ ਦੇਖਣ ਵਾਲੀ ਗੱਲ ਹੈ ਸੋ ਅੱਜ ਜਦੋਂ ਮੈਂ ਆਇਆ ਵੀ ਮਿਲਦਾ ਮੈਨੂੰ ਆ ਚੌਂਕ ਤੋਂ ਇੱਥੇ ਆਉਣ ਤੇ ਲੱਗੇ ਜੀ ਇੱਕ ਬਾਈ ਹੈ ਪਿਆਰ ਨਹੀਂ ਤਾਂ ਰਾਜਨੀਤੀ ਦਾ ਪਤਾ ਚਲਾ ਜਾਵੇ ਲੋਕ ਇਹ ਚੰਗਾ ਠੀਕ ਹੈ ਜਾਂ ਇਹ ਬ੍ਰਿਆ ਚੰਗਾ ਬੋਲੇ ਸੋਨਿਹਾਲ ਸਦਗੀਆਂ ਦਾ ਔਰ ਬੜੀ ਬੁਰੀ ਕਿਰਪਾ ਇਹ ਜੁਰੀ ਕਿਰਪਾ ਤੋਂ ਬਣ ਨਹੀਂ ਹੋ ਸਕਦਾ ਕਿ ਕੋਈ ਬੰਦਾ ਐਮਐਲਏ ਬਣ ਗਿਆ ਹੋਵੇ ਤੇ ਜਦੋਂ ਉਹ ਬੈਠਾ ਸਾਹਮਣੇ ਤੇ ਉਹਦੇ ਮੁੱਢ ਫਰਕ ਦੇ ਹੋਂਦੇ ਸਿਮਰਨ ਕਰਦਾ ਹੋਵੇ ਵੈਦੀ ਇਫਾਜ਼ੀ ਦੇ ਤਾਂ ਪੁਲਿਸ ਆਰ ਇਹ ਚੰਗੀ ਸਿੱਖਿਆ ਤੋਂ ਬਣਾਈ ਹੁੰਦਾ ਚੰਗੀ ਪਰਵਰਿਸ਼ ਤੋਂ ਬਣਾਈ ਹੁੰਦਾ ਮੈਨੂੰ ਇਹ ਲੱਗਦਾ ਵੀ ਗੁਰੂ ਸਾਹਿਬ ਨੇ ਇਹਨਾਂ ਤੇ ਉਹ ਕਿਰਪਾ ਕੀਤੀ ਕਿਦ ਨੇ ਪੂਤਾ ਮਾਤਾ ਕੀ ਆਸੀ ਜੀ ਸਾਹਿਬ ਸੰਗਤ ਜੀ ਆਓ ਬਨੇ ਦੀ ਸਾਥ ਪਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਅਜਨ ਆਪਾਂ ਸਾਰੇ ਵਿੱਚ ਫੰਦਾ ਸਰਜੀਤ ਸਿੰਘ ਦੀ ਕੋਲੀ ਦੀ ਅੰਤਮ ਅਦਾਸ ਦੇ ਵਿੱਚ ਸ਼ਾਮਲ ਹੋਏ ਆ। ਪਰਿਵਾਰ ਦੇ ਦੁੱਖਾਂ ਦਾ ਪਹਾੜ ਟੁੱਟਿਆ। ਪਰ ਮੈਨੂੰ ਲੱਗਦਾ ਹੈ ਜਿੰਨਾ ਤੁਹਾਡਾ ਸਾਥ ਹੈ ਉਹਦੇ ਨਾਲ ਸਾਰੇ ਦੁੱਖ ਘਟ ਜਾਂਦੇ ਨੇ। ਤੁਹਾਡੇ ਅਤੇ ਐਨੇ ਭਾਰੀ ਘਟਿਛ ਕਿ ਸਰਜੀਤ ਸਿੰਘ ਕੋਲੀ ਜੀ ਨੂੰ ਚਾਉਣ ਵਾਲਿਆਂ ਦੀ ਕੋਈ ਕਮੀ ਨਹੀਂ ਸੀ। ਇਹ ਪਰਿਵਾਰ ਹੁੰਦਾ ਹੈ ਜਿਸ ਦੀਆਂ ਤਿੰਨ ਪੀੜੀਆਂ ਸਮਾਰ ਸੇਵਾ ਚੁਟੀਆਂ ਹੋ। 10 ਪੀੜੀਆਂ ਹੋ ਗਈਆਂ ਸਮਾਰ ਸੇਵਾ ਦੀ ਭਾਵਨਾ ਇਹਨਾਂ ਦੇ ਪਰਿਵਾਰ 'ਚ ਅਹਿਜ ਭਰੀ ਹੋਈ ਹੈ। ਜਦੋਂ ਮੈਂ ਅਜੀਤਪਾਲ ਸਿੰਘ ਜੀ ਕੋਲ ਗੱਲ ਕਰਦੀ ਆ ਹਮੇਸ਼ਾ ਆਪਨੇ ਸ਼ਹਿਰ ਲਈ ਆਪਦੇ ਲੋਕਾਂ ਲਈ ਭੜਾਈ ਸੋਚਦੇ ਨੇ, ਸੋਚਦੇ ਨੇ ਕਿਵੇਂ ਆਦਾ ਸ਼ਹਿਰ ਦਾ ਵਿਕਾਸ ਕਰਾ ਸਕੋ। ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦੀ ਆ। ਕਿ ਜਿੰਨੀ ਵਾਰ ਵੀ ਮੈਂ ਸਰਦਾਰ ਸੁਖਜੀਤ ਸਿੰਘ ਖੋਲੀ ਜੀ ਨੂੰ ਮਿਣੀ ਆ ਐਨੀ ਲੰਬੀ ਬਿਮਾਰੀ ਤੋਂ ਜੂਝ ਰਹੇ ਸੀ ਇਹਨੇ ਸ਼ਰੀਰ ਤੇ ਕਸ਼ਟ ਆਏ ਪਰ ਉਹਨਾਂ ਦਾ ਗੁਰੂ ਘਰ ਦੇ ਜਿਹੜਾ ਪਿਆਰ ਹੈ ਗੁਰਬਾਣੀ ਨਾਲ ਜਿਹੜਾ ਪਿਆਰ ਹੈ ਉਹ ਕਦੇ ਨਹੀਂ ਟੁੱਟਿਆ ਉਹ ਦਿਨ ਬਦਲੇ ਵੱਧ ਲਈ ਆ ਕੋਲੀ ਸਾਹਿਬੀ ਅਜੀਤਪਾਲ ਸਿੰਘ ਖੋਲੀ ਮੇਰੇ ਵੱਡੇ ਵੀ ਜਦੋਂ ਇਹਨਾਂ ਨਾਲ ਗੱਲ ਹੁੰਦੀ ਸੀ ਹਮੇਸ਼ਾ ਚੰਗਤ ਰਹਿੰਦੇ ਸੀ ਪਿਤਾ ਜੀ ਤੇ ਹਮੇਸ਼ਾ ਆਪਣੀ ਸੇਵਾ ਵਿੱਚ ਜੁਟੇ ਰਹੇ ਪਿਛਲੇ 1.5 ਸਾਲ ਤੋਂ ਅਸੀਂ ਦੇਖ ਰਹੇ ਹਾਂ ਵੀ ਇਹ ਜ ਆਜ ਦੇ ਸਮਾਰਕ ਉੱਤ ਹੋਣਾ ਕੋ ਕਰਮਾਂ ਵਾਲਿਆਂ ਦੇ ਕੋਲ ਹੀ ਹੁੰਦਾ ਹੈ ਜਿੰਨੀ ਇਹਨਾਂ ਨੇ ਸੇਵਾ ਕੀਤੀ ਆ ਸੋ ਅੱਜ ਇਥੇ ਭਾਰੀ ਕੱਟ ਚ ਸੰਸਮਾਰਕੀ ਪਹੁੰਚਿਆ ਸਾਡੇ ਆਮਾ ਦੀ ਪਾਰਟੀ ਦੇ कैबिनेट मिनिस्टर भी पहुंचे ने एमएनए साहब भी पहुंचे ने चेयरमैन साहब भी पहुंचे ने दर, दर्जा दर्जा부 दर्जा पदाधिकारी पहुंचे ने मैं सारे का धन्यवाद करती हूं कोली सरदार सरदार सिंह कोली जी भरजन, ने फॉर एग्जांपल जिन्होंने जदों सरदार सरदारा सिंह जी कोली पार्टीशन के तो बाद हिंदुस्तान में आए उस समय जयरी सिंह भाईचारा जो है कुछ भी नहीं थी स्क्रैच तो ਸ਼ੁਰੂ ਕੀਤੀ ਜ਼ਿੰਦਗੀ ਕੁਝ ਵੀ ਪੱਲੇ ਨਾ ਹੋਣ ਦੇ ਇਸ ਸੰਸਾਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਵਿਚਰੇ ਜਿਵੇਂ ਉਹਨਾਂ ਨੇ ਸਮਾਜ ਦੇ ਵਿੱਚ ਆਪਣੀ ਜਗ੍ਹਾ ਬਣਾਈ ਜਿਸ ਤਰ੍ਹਾਂ ਸ਼ਰੋਣੀ ਅਕਾਲੀ ਦਰਬਾਰ ਦੇ ਵਿੱਚ ਰਹਿ ਕੇ ਉਹਨਾਂ ਨੇ ਅਣਥੱਕ ਕੰਮ ਕੀਤੇ ਲੋਕਾਂ ਦੀ ਸੇਵਾ ਕੀਤੀ ਉਸੇ ਤਰੀਕੇ ਦੇ ਨਾਲ ਹਮੇਸ਼ਾ ਹੀ ਪਟਿਆਲੇ ਸ਼ਹਿਰ ਦੇ ਸੰਤਾਂ ਨੇ ਉਹਨਾਂ ਦਾ ਭਰਪੂਰ ਸਹਿਯੋਗ ਵੀ ਕੀਤਾ ਤੇ ਉਹਨਾਂ ਨੂੰ ਪੰਜਾਬ ਦੀ ਸਿਆਸਤ ਦੇ ਵਿੱਚ ਪੰਜਾਬ ਦੇ ਹੰਸਲਾ ਤੇ ਬੀਬੀ ਫਟਿਆਲੇ ਸ਼ਹਿਰ ਦੀ ਸਾਡੀ ਬਰਾਦਰੀ ਦੀ ਸਾਰੀਆਂ ਸੰਗਤਾਂ ਨੇ ਹਮੇਸ਼ਾ ਹੀ ਉਹਨਾਂ ਦਾ ਸਹਿਯੋਗ ਵੀ ਕੀਤਾ ਤੇ ਉੱਥੇ ਤੱਕ ਪਹੁੰਚਾਇਆ ਤੇ ਉਹਨਾਂ ਨੇ ਵੀ ਆਪਣੀ ਮਰਿਆਦਾ ਦੇ ਵਿੱਚ